ਸਰੀਰ ਹੋ ਜਾਏਗਾ ਜੀ ਲੋਹੇ ਵਾਂਗ ਮਜ਼ਬੂਤ ਤੇ ਨਹੀਂ ਲੱਗੂਗੀ ਕੋਈ ਵੀ ਸਰੀਰ ਨੂੰ ਬਿਮਾਰੀ, ਇੰਨੀ ਕੇ ਤਾਕਤ ਦੇਗਾ ਮਲਟੀਗ੍ਰੇਨ ਆਟਾ। ਇਹਦੇ ਵਿੱਚ ਕਿਹੜੇ-ਕਿਹੜੇ ਅਨਾਜ ਪੈਂਦੇ ਤੇ ਕਿਸ ਤਰ੍ਹਾਂ ਇਹਨੂੰ ਆਪਾਂ ਤਿਆਰ ਕਰਨਾ ਵਾ, ਤੁਸੀਂ ਘਰੇ ਬੈਠੇ ਵੀ ਸਾਡੇ ਕੋਲ ਆਟਾ ਮੰਗਵਾ ਸਕਦੇ ਹੋ। ਅੱਗੋਂ ਸਾਰੀ ਜਾਣਕਾਰੀ ਵੀਡੀਓ ਚ ਲਓ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogers ਤੇ। ਤੇ ਫਰੈਂਡ, ਅੱਜ ਵਾਲੀ ਵੀਡੀਓ 'ਚ ਆਪਾਂ ਲੈ ਕੇ ਆਏ ਇੱਕ ਹੋਰ ਜਾਣਕਾਰੀ। ਜਾਣਕਾਰੀ ਇਹ ਹੈ ਕਿ ਜਿਵੇਂ ਤੁਹਾਨੂੰ ਪਤਾ ਭੈਣ ਭਰਾਵਾਂ ਨੂੰ ਕਿ ਆਪਾਂ ਨਵਾਂ ਬਿਜ਼ਨਸ ਜਿਹੜਾ ਸ਼ੁਰੂ ਕੀਤਾ ਸੀਗਾ ਵੀ ਆਪਾਂ ਪੰਜੀਰੀ ਹਰ ਕਿਸਮ ਦੀ ਤੇ ਹਰ ਕਿਸਮ ਦਾ ਅਚਾਰ ਤੇ ਮੁਰੱਬਾ ਜਿਹੜਾ ਵਾ ਗੁੜ ਵਾਲਾ ਬਣਾ ਕੇ ਭੇਜੀਦਾ। ਜਿਹੜਾ ਵੀ ਕੋਈ ਭੈਣ ਭਰਾ ਆਪਾਂ ਨੂੰ ਆਰਡਰ ਕਰਦਾ ਹੈ, ਉਹਦੀ ਡਿਮਾਂਡ ਤੇ ਉਸੇ ਤਰ੍ਹਾਂ ਆਪਾਂ ਸਮਾਨ ਤਿਆਰ ਕਰਕੇ ਭੇਜਦੇ ਹਾਂ। ਤੇ ਹੁਣ ਇੱਕ ਨਵੀਂ ਡਿਮਾਂਡ ਜਿਹੜੀ ਆ ਰਹੀ ਆ, ਬਹੁਤ ਜ਼ਿਆਦਾ ਭੈਣ ਭਰਾਵਾਂ ਦੀ ਰਿਕੁਐਸਟ ਸੀ। ਪਹਿਲਾਂ ਵੀ ਜਦੋਂ ਮੈਂ ਵੀਡੀਓ ਪਾਉਂਦੀ ਸੀ ਉਦੋਂ ਚਲੋ ਆਪਾਂ ਫੋਨ ਨੰਬਰ ਨਹੀਂ ਦਿੰਦੇ ਸੀਗੇ, ਤੇ ਹੁਣ ਆਪਾਂ ਨੰਬਰ ਦਿੱਤਾ ਤੇ ਉਹ ਭੈਣਾਂ ਜਿਹੜੀਆਂ ਆਪਣੇ ਕੋਲ ਸਮਾਨ ਮੰਗਾਉਣਾ ਚਾਹੁੰਦੀਆਂ। ਉਹ ਸਮਾਨ ਕਿਹੜਾ ਹੈਗਾ ਜੀ? ਉਹ ਹੈਗਾ ਜੀ ਇਹ ਚੌਦਾਂ ਅਨਾਜਾਂ ਦਾ ਮਿਕਸ ਆਟਾ। ਤੇ ਸਾਰੇ ਅਨਾਜਾਂ ਦਾ ਜਿਹੜਾ ਵਾ ਉਹ ਆਟਾ ਆਪਾਂ ਮਿਕਸ ਕਰਕੇ ਭੇਜਣਾ ਵਾ। ਡਿਮਾਂਡ ਜਿਹੜੀ ਆਪਣੀ ਆਈ ਆ। ਸੋ ਜਿਵੇਂ ਆਪਾਂ ਆਪਣਾ ਆਟਾ ਤਿਆਰ ਘਰੇ ਕਰਦੇ ਸੀ, ਸਾਫ਼ ਸੁਥਰਾ ਸਮਾਨ ਸਾਰਾ ਕਰਕੇ, ਜਿਹੜਾ ਛਾਨਣ ਵਾਲਾ ਉਹ ਛਾਣ ਕੇ, ਜਿਹੜਾ ਧੋਣ ਵਾਲਾ ਧੋ ਕੇ, ਸਾਰਾ ਕੁਝ ਐ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਸਾਰੇ ਅਨਾਜ ਐ ਚੰਗੀ ਤਰ੍ਹਾਂ ਆਪਾਂ ਸਾਫ਼ ਕੀਤੇ ਆ, ਚਾਹੇ ਉਹ ਚਣੇ ਹੋਣ ਤੇ ਚਾਹੇ ਹੋਵੇ ਜੀ ਇਹ ਕੋਧਰਾ। ਕੋਧਰਾ ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਵੀ ਛਿਲਕੇ ਵਾਲਾ ਹੀ ਵਧੀਆ ਰਹਿੰਦਾ ਵਾ। ਜ਼ਿਆਦਾਤਰ ਸਾਰੇ ਅਨਾਜ ਇਹਦੇ ਵਿੱਚ ਛਿਲਕੇ ਵਾਲਾ ਹੀ ਹੈ। ਜਿਹੜਾ ਬਿਨਾਂ ਛਿਲਕੇ ਲੱਥੇ ਵਾਲਾ ਆਟਾ ਹੁੰਦਾ ਵਾ, ਕਿਉਂਕਿ ਉਹਦੇ ਵਿੱਚੋਂ ਫਾਈਬਰ ਤਾਂ ਛਿਲਕੇ ਰਾਹੀਂ ਸਾਰਾ ਨਿਕਲਿਆ ਹੁੰਦਾ ਵਾ। ਸੋ ਇਹ ਸਾਰੇ ਆਪਾਂ ਅਨਾਜ ਲਏ ਆ। ਇਹ ਸਵਾਂਖ ਦੇ ਚੌਲ ਆ, ਇਹ ਤੁਸੀਂ ਦੇਖ ਸਕਦੇ ਹੋ। ਇਹ ਮੂੰਗੀ, ਇਹ ਹੋ ਗਿਆ ਜੀ ਬਾਜਰਾ, ਇਹ ਚਣੇ, ਇਹ ਕੋਧਰਾ ਤੇ ਇਹ ਜਵਾਰ ਔਰ ਰਾਗੀ ਤੇ ਇਹ ਹੋ ਗਈ ਕੁਟਕੀ ਤੇ ਕੰਗਣੀ ਤੇ ਨਾਲ ਸਾਬੂਦਾਨਾ। ਬਾਕੀ ਇਹਦੇ ਵਿੱਚ ਜਿਹੜਾ ਵਾ ਜਦੋਂ ਆਪਾਂ ਗਰਮੀਆਂ ਦਾ ਆਟਾ ਬਣਾਉਂਦੇ ਸੀਗੇ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜੌਂ ਨਹੀਂ ਹੈਗੇ, ਉਦੋਂ ਆਪਾਂ ਜੌਂ ਵੀ ਪਾਉਂਦੇ। ਜੌਂ ਜਿਹੜੇ ਉਹ ਠੰਡੇ ਹੁੰਦੇ ਆ, ਸੋ ਇਸ ਕਰਕੇ ਆਪਾਂ ਗਰਮੀਆਂ ਦੇ ਆਟੇ ਦੇ ਵਿੱਚ ਜੌਂ ਪਾਉਂਦੇ। ਇਹਦੇ ਵਿੱਚ ਆਪਾਂ ਜੌਂ ਨਹੀਂ ਮਿਕਸ ਕਰ ਰਹੇ। ਬਾਕੀ ਇਹਦੇ ਵਿੱਚ ਜਿਹਨੂੰ ਵੀ ਆਪਾਂ ਭੇਜਣਾ, ਉਹਨੂੰ ਭੈਣ ਭਰਾ ਨੂੰ ਆਪਾਂ ਪਹਿਲਾਂ ਦੱਸਿਆ ਹੁੰਦਾ ਵੀ ਤੁਸੀਂ ਇਹਦੇ ਵਿੱਚ ਮੱਕੀ ਦਾ ਆਟਾ ਵੀ ਮਿਕਸ ਕਰ ਸਕਦੇ ਹੋ, ਨਾਲ ਤੁਸੀਂ ਕਣਕ ਦਾ ਆਟਾ ਵੀ, ਜਿਸ ਤਰ੍ਹਾਂ ਤੁਸੀਂ ਰੋਟੀ ਬਣਾਉਣੀ ਖਾ ਸਕਦੇ ਹੋ। ਤੇ ਇਕੱਲੇ ਇਸ ਆਟੇ ਦੀ ਵੀ ਜੇ ਤੁਸੀਂ ਰੋਟੀ ਖਾਓ ਤਾਂ ਸਭ ਤੋਂ ਵਧੀਆ। ਆਪਾਂ ਇਹ ਹੁਣ ਨਵਾਂ ਕੰਮ ਜਿਹੜਾ ਸ਼ੁਰੂ ਕੀਤਾ ਹੈ, ਇਹ ਭੈਣ ਭਰਾਵਾਂ ਦੀ ਰਿਕੁਐਸਟ ਤੇ ਹੀ, ਕਿਉਂਕਿ ਜਿਵੇਂ ਜਿਵੇਂ ਆਪਾਂ ਚੀਜ਼ਾਂ ਬਣਾਉਂਦੇ ਸੀ, ਤੁਹਾਨੂੰ ਪਤਾ ਵਾ ਵੀ ਬਾਹਰ ਜਿੰਨਾ ਕੋਈ ਵੀ ਸਮਾਨ ਤੁਸੀਂ ਲੈ ਆਓ, ਉਹਨੇ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਨਹੀਂ ਕੀਤਾ ਜਾਂਦਾ ਜਿੰਨੇ ਆਪਾਂ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕਰਦੇ ਹਾਂ। ਪੂਰੀ ਕੋਸ਼ਿਸ਼ ਕਰੀਦੀ ਆ ਵੀ ਕਿਸੇ ਨੂੰ ਕੋਈ ਵੀ ਚੀਜ਼ ਦੀ ਜਿਹੜੀ ਉਹ ਸ਼ਿਕਾਇਤ ਨਾ ਆਵੇ। ਸੋ ਇਹਨੂੰ ਆਪਾਂ ਸਾਰੇ ਨੂੰ ਸਾਫ਼ ਕੀਤਾ ਸੀ। ਇਹ ਆਪਣੇ ਕੋਲ ਕਿਸੇ ਨੇ ਆਟਾ ਮੰਗਾਇਆ ਸੀ, ਪੰਜ ਕਿਲੋ ਇੱਕ ਜਗ੍ਹਾ ਤੇ ਜਾਣਾ, ਦੋ ਕਿਲੋ ਇੱਕ ਜਗ੍ਹਾ ਤੇ ਜਾਣਾ। ਸੋ ਤੁਹਾਨੂੰ ਵੀ ਜੇ ਭੈਣ ਭਰਾਵਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਜਿਵੇਂ ਆਟਾ ਹੋ ਗਿਆ, ਪੰਜੀਰੀ ਹੋ ਗਈ, ਚਾਹੇ ਤੁਸੀਂ ਅਚਾਰ ਕਿਸੇ ਕਿਸਮ ਦਾ ਮੰਗਾਉਣਾ, ਤੇ ਤੁਸੀਂ ਸਾਨੂੰ ਵੀਡੀਓ ਵਿੱਚ ਦਿੱਤੇ ਫੋਨ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਜਿਵੇਂ ਜਿਵੇਂ ਜਿਹੜੀ ਜਿਹੜੀ ਚੀਜ਼ ਦਾ ਰੇਟ ਹੋਵੇਗਾ, ਉਹ ਆਪਾਂ ਤੁਹਾਡੇ ਨਾਲ ਡਿਸਕਸ ਫੋਨ ਤੇ ਕਰ ਲਾਂਗੇ।
ਸੋ ਜਿਨ੍ਹਾਂ ਦੀ ਇਹ ਆਪਾਂ ਨੂੰ ਆਇਆ ਸੀਗਾ ਆਰਡਰ, ਕਾਫੀ ਦਿਨ ਹੋ ਗਏ ਉਹਨਾਂ ਨੇ ਆਪਾਂ ਨੂੰ ਪੇਮੈਂਟ ਕਰ ਚੁੱਕੇ ਸੀਗੇ, ਪਰ ਅਜੇ ਤੱਕ ਅਸੀਂ ਇਹ ਆਰਡਰ ਨਹੀਂ ਭੇਜ ਸਕੇ ਕਿਉਂਕਿ ਤੁਹਾਨੂੰ ਪਤਾ ਜਿਵੇਂ ਮੌਸਮ ਖਰਾਬ ਸੀ, ਧੁੱਪ ਨਹੀਂ ਲੱਗ ਰਹੀ ਸੀ। ਇਹਨਾਂ ਨੂੰ ਵਾਸ਼ ਕੀਤਾ ਕਿ ਇਹਨਾਂ ਨੂੰ ਜੇ ਵਾਸ਼ ਕੀਤਾ ਤੇ ਸੁਕਾਉਣਾ ਬਹੁਤ ਜ਼ਰੂਰੀ ਆ। ਸੋ ਇਹਨੂੰ ਆਪਾਂ ਕਿਸੇ ਵੀ ਤਰ੍ਹਾਂ ਤੁਸੀਂ ਪੱਖੇ ਨਾਲ ਚਾਹੇ ਹੀਟਰ ਨਾਲ ਚਾਹੇ ਧੁੱਪੇ ਪਾ ਕੇ ਤੁਸੀਂ ਸੁਕਾਓ ਤੇ ਸਭ ਤੋਂ ਵਧੀਆ ਵਾ। ਜੇ ਸੁੱਕ ਜੂਗਾ ਆਟਾ, ਅਦਰਵਾਈਜ਼ ਜਿਹੜੇ ਆਟੇ ਨੂੰ ਸੁੰਡੀ ਲੱਗ ਜੂਗੀ। ਇਹਨੂੰ ਆਪਾਂ ਪੀਸਾਂਗੇ ਘਰ ਦੀ ਆਪਣੀ ਚੱਕੀ ਤੇ। ਇਹ ਚੱਕੀ ਵੀ ਤੁਸੀਂ ਪਹਿਲਾਂ ਜਿਹੜੇ ਵੀਡੀਓ ਦੇਖਦੇ ਆ ਵੇਖ ਚੁੱਕੇ ਆ, ਜਿਹਨੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਆਪਾਂ ਉਹਨਾਂ ਨੂੰ ਦਿਖਾ ਰਹੇ ਆ ਵੀ ਇਹ ਚੱਕੀ ਆਪਾਂ ਲੈ ਕੇ ਆਏ ਸੀਗੇ। ਤੇ ਇਹਦਾ ਚੱਕੀ ਦਾ ਰੇਟ ਕਈ ਭੈਣ ਭਰਾ ਅਜੇ ਤੱਕ ਮੈਨੂੰ ਪੁੱਛਦੇ ਆ, ਵੈਸੇ ਮੈਂ ਵੀਡੀਓ ਸਾਰੀ ਜਾਣਕਾਰੀ ਚੱਕੀ ਵਾਲੀ ਦੇ ਵਿੱਚ ਪਾਈ ਆ। ਇਹ ਚੱਕੀ ਆਪਾਂ ਜਿਹੜੀ ਲੈ ਕੇ ਆਏ ਆ ਦਾ ਸਾਨੂੰ ਬਹੁਤ ਹੀ ਫਾਇਦਾ ਵਾ, ਕਈ ਭੈਣ ਭਰਾਵਾਂ ਨੇ ਲਿਆਂਦੀ ਆ। ਤੇ ਇਹ ਜਿਵੇਂ ਆਪਾਂ ਮਲਟੀਗ੍ਰੇਨ ਆਟੇ ਤੁਹਾਨੂੰ ਦਿਖਾਇਆ, ਜ਼ਰੂਰੀ ਨਹੀਂ ਤੁਸੀਂ ਸਾਡੇ ਕੋਲ ਮੰਗਾਓ, ਤੁਸੀਂ ਸਾਰੇ ਅਨਾਜ ਲਿਆ ਕੇ ਘਰੇ ਆਪਣੇ ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਤੁਸੀਂ ਆਪਣੀ ਚੱਕੀ ਵੀ ਘਰੇ ਮੰਗਵਾ ਸਕਦੇ ਹੋ ਤੇ ਉੱਤੇ ਪੀਸ ਸਕਦੇ ਹੋ। ਜੇ ਤੁਸੀਂ ਚੱਕੀ ਲੈਣੀ ਆ ਤੇ ਇਹ ਚੱਕੀ ਦੀ ਵੀ ਡਿਲੀਵਰੀ ਆਪਾਂ ਕਰ ਦਾਂਗੇ। ਇਹ ਤੁਹਾਨੂੰ ਚੌਦਾਂ ਹਜ਼ਾਰ ਪੰਜ ਸੌ ਦੇ ਵਿੱਚ ਆਲ ਪੰਜਾਬ ਦੇ ਵਿੱਚ ਡਿਲੀਵਰੀ ਮਿਲੂਗੀ, ਖਾਸ ਕਰਕੇ ਉੱਥੇ ਜਿੱਥੇ ਬੱਸਾਂ ਪਹੁੰਚਦੀਆਂ, ਯਾਨੀ ਕਿ ਜਿਵੇਂ ਪਿੰਡਾਂ ਦੇ ਵਿੱਚ ਜੇ ਕੋਈ ਆਰਡਰ ਕਰਦਾ ਤੇ ਉਹਨਾਂ ਨੂੰ ਉੱਥੋਂ ਫੜ ਕੇ ਲਿਆਉਣੀ ਪਊਗੀ, ਵੀ ਜਿਹੜਾ ਉਹਨਾਂ ਨੂੰ ਮੇਨ ਅੱਡਾ ਪੈਂਦਾ ਵਾ ਚਾਹੇ ਬੱਸ ਸਟੈਂਡ ਜਿਹੜਾ ਪੈਂਦਾ ਵਾ ਉੱਥੋਂ ਫੜ ਕੇ ਲਿਆ ਸਕਦੇ ਆ। ਤੇ ਚੌਦਾਂ ਹਜ਼ਾਰ ਪੰਜ ਸੌ ਦੇ ਵਿੱਚ ਇਹ ਤੁਹਾਨੂੰ ਚੱਕੀ ਪਊਗੀ ਜੀ। ਤੇ ਬਾਕੀ ਜਿਹੜੇ ਅਨਾਜ ਆ ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਦੇ ਨਾਲ ਲੈ ਕੇ ਆ ਸਕਦੇ ਹੋ। ਤੇ ਆਪਾਂ ਜ਼ਿਆਦਾਤਰ ਜਿਹੜਾ ਆਰਡਰ ਆ ਉਹ ਇਕੱਠਾ ਜਿਵੇਂ ਪੰਜ ਕਿਲੋ ਦਾ ਚਾਹੇ ਦਸ ਕਿਲੋ ਦਾ ਆਪਾਂ ਆਰਡਰ ਲੈਂਦੇ ਆ, ਕਿਉਂਕਿ ਸਾਰੇ ਅਨਾਜ ਇਕੱਠੇ ਕਰਕੇ ਦਸ ਕੁ ਕਿਲੋ ਆਟਾ ਜਿਹੜਾ ਬਣ ਜਾਂਦਾ। ਤੇ ਆਪਾਂ ਜਿਹੜਾ ਆਟਾ ਵਾ ਉਹ ਤਾਜ਼ਾ ਹੀ ਬਣਾਉਂਦੇ ਆ। ਐ ਨਹੀਂ ਵੀ ਜੇ ਕੋਈ ਕਵੇ ਸਾਨੂੰ ਕਿਲੋ ਆਟਾ ਭੇਜ ਦਿਓ, ਦੋ ਕਿਲੋ ਆਟਾ ਭੇਜ ਦਿਓ, ਫਿਰ ਆਪਾਂ ਥੋੜ੍ਹੇ ਥੋੜ੍ਹੇ ਅਨਾਜ ਲਿਆ ਕੇ ਮਿਕਸ ਕਰਕੇ ਕਿਵੇਂ ਬਣਾਵਾਂਗੇ? ਤੇ ਉਹ ਕੰਮ ਨਹੀਂ ਹੈਗਾ ਆਪਣਾ ਵੀ ਸਾਰਾ ਆਪਾਂ ਇਕੱਠਾ ਹੀ ਦੜਾ ਲਿਆ ਕੇ ਪੀਸ ਕੇ ਰੱਖ ਲਈਏ। ਜਿਹੜੀ ਵੀ ਚੀਜ਼ ਆਪਾਂ ਭੇਜਾਂਗੇ, ਚਾਹੇ ਉਹ ਅਚਾਰ ਹੋਵੇ, ਚਾਹੇ ਉਹ ਪੰਜੀਰੀ ਹੋਵੇ, ਚਾਹੇ ਉਹ ਇਹ ਆਟਾ ਹੋਵੇ, ਆਪਾਂ ਤਾਜ਼ਾ ਹੀ ਤਿਆਰ ਕਰਦੇ ਹਾਂ। ਅਚਾਰ ਦਾ ਵੀ ਹੁਣ ਦੋ ਤਿੰਨ ਦਿਨ ਹੋ ਗਏ ਆ ਮੈਨੂੰ ਫੋਨ ਆ ਰਿਹਾ ਕਿ ਮੈਡਮ ਸਾਡੀ ਡਿਲੀਵਰੀ ਨਹੀਂ ਹੋਈ। ਉਹ ਇਹੀ ਕਾਰਨ ਆ ਕਿ ਧੁੱਪ ਲੱਗੂਗੀ ਤੇ ਅਚਾਰ ਜਿਹੜਾ ਜਿਹੜਾ ਪ੍ਰੋਪਰਲੀ ਬਣਦਾ, ਤੇ ਤਾਜ਼ਾ ਹੀ ਆਪਾਂ ਬਣਾ ਕੇ ਭੇਜਦੇ ਹਾਂ। ਕੋਈ ਵੀ ਚੀਜ਼ ਆਪਾਂ ਬਣਾ ਕੇ ਨਹੀਂ ਰੱਖਦੇ ਇੱਕ ਅੰਬ ਦੇ ਤੇ ਨਿੰਬੂ ਦੇ ਅਚਾਰ ਤੋਂ ਇਲਾਵਾ, ਕਿਉਂਕਿ ਇਹ ਜਿਹੜਾ ਜਿੰਨਾ ਵੀ ਪੁਰਾਣਾ ਹੋਵੇ ਓਨਾ ਵਧੀਆ ਚੱਲਦਾ। ਤੇ ਬਾਕੀ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਆਪਾਂ ਤਾਜ਼ਾ ਹੀ ਤਿਆਰ ਕਰਦੇ ਹਾਂ। ਬਾਕੀ ਤੁਸੀਂ ਜੇ ਕਿਸੇ ਨੇ ਆਟਾ ਵੀ ਮੰਗਾਉਣਾ ਹੋਵੇ, ਕੋਈ ਅਨਾਜ ਮੰਗਾਉਣੇ ਹੋਣ, ਜਿਵੇਂ ਸਾਬਤ ਕਈ ਅਨਾਜ ਨਹੀਂ ਕਈਆਂ ਨੂੰ ਪਤਾ ਲੱਗਦਾ ਵੀ ਕੁਟਕੀ ਕਿਹੜੀ ਚੀਜ਼ ਆ, ਕੰਗਣੀ ਕਿਹੜੀ ਚੀਜ਼ ਆ, ਤਾਂ ਆਪਾਂ ਉਹ ਵੀ ਉਹਨਾਂ ਨੂੰ ਭੇਜ ਸਕਦੇ ਹਾਂ। ਤੁਸੀਂ ਜਿਹੜਾ ਵੀਡੀਓ ਦੇ ਵਿੱਚ ਨੰਬਰ ਦਿੱਤਾ ਉਹ ਤੇ ਸਾਨੂੰ ਫੋਨ ਕਰ ਸਕਦੇ ਹੋ। ਤੇ ਬਾਰ-ਬਾਰ ਆਪਾਂ ਰਿਕੁਐਸਟ ਕਰਦੇ ਹਾਂ ਵੀ ਘੱਟ ਤੋਂ ਘੱਟ ਜਿਹੜਾ ਵਾ ਤੁਹਾਡਾ ਪੰਜ ਕਿਲੋ ਦਾ ਆਰਡਰ ਹੋਵੇ, ਚਾਹੇ ਉਹ ਆਟੇ ਦਾ ਚਾਹੇ ਅਨਾਜ ਦਾ। ਤੇ ਬਾਕੀ ਪੰਜੀਰੀ ਜਿਹੜੀ ਉਹ ਆਪਾਂ ਕਿਲੋ ਵੀ ਡਿਲੀਵਰ ਕਰ ਦਿੰਦੇ ਆ, ਅਚਾਰ ਵੀ ਜਿਹੜਾ ਆਪਾਂ ਕਿਲੋ ਡਿਲੀਵਰ ਕਰ ਦਿੰਦੇ ਆ। ਤੇ ਇਹ ਸਾਰੀ ਨਿੱਕੀ ਜਿਹੀ ਜਾਣਕਾਰੀ ਸੀਗੀ। ਤੇ ਇੱਕ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਸਾਰੀ ਉਹਨਾਂ ਭੈਣ ਭਰਾਵਾਂ ਦਾ ਕਿ ਜਿਹੜਾ ਮੇਰਾ ਇੰਨਾ ਫਿਕਰ ਕਰ ਰਿਹਾ ਕਿ ਮੈਡਮ ਤੁਸੀਂ ਵੀਡੀਓ ਨਹੀਂ ਪਾ ਰਹੇ। ਉਹਨੇ ਮੇਰੇ ਰਿਸ਼ਤੇਦਾਰਾਂ ਨੇ ਨਹੀਂ ਮੈਨੂੰ ਪੁੱਛਿਆ ਵੀ ਤੂੰ ਵੀਡੀਓ ਨਹੀਂ ਪਾ ਰਹੀ ਜਾਂ ਕੀ ਗੱਲ ਆ, ਜਿੰਨਾ ਮੈਨੂੰ ਭੈਣ ਭਰਾਵਾਂ ਦਾ YouTube family ਜਿਹੜੀ ਮੇਰੀ ਰੂਪ ਬਲੌਗਰ ਫੈਮਿਲੀ ਆ ਨਾ, ਇਹਨੇ ਮੈਨੂੰ ਇੰਨਾ ਕੁ ਪਿਆਰ ਦਿੱਤਾ ਕਿ ਇਹਨੇ ਮੈਨੂੰ ਬਾਰ-ਬਾਰ ਫੋਨ ਆ ਰਹੇ ਨੇ, ਚਾਹੇ ਰਿਕੁਐਸਟ ਆ ਰਹੀ ਆ ਵੀ ਮੈਡਮ ਪਲੀਜ਼ ਵੀਡੀਓ ਪਾਓ, ਮੈਸੇਜ ਆ ਰਹੇ ਆ। ਹੁਣੇ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਫੋਨ ਕਾਲ ਇੱਕ ਸੁਣ ਕੇ ਹਟੀ ਆ ਕਿ ਮੈਡਮ ਸਾਨੂੰ ਬਹੁਤ ਫਿਕਰ ਸੀਗਾ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਤੁਸੀਂ ਠੀਕ ਤੋਂ। ਜ਼ਿਆਦਾਤਰ ਲੋਕਾਂ ਨੂੰ ਇਹੀ ਆ ਕਿ ਮੈਂ ਸ਼ਾਇਦ ਠੀਕ ਨਾ ਹੋਵਾਂ, ਪਰ ਪਰਮਾਤਮਾ ਦੀ ਤੇ ਤੁਹਾਡੇ ਸਾਰਿਆਂ ਦੀ ਪਿਆਰ ਸਦਕਾ ਮੈਂ ਜਿਹੜਾ ਬਿਲਕੁਲ ਠੀਕ ਠਾਕ ਆ। ਥੋੜਾ ਜਿਹਾ ਕੰਮ ਦੇ ਵਿੱਚ ਬਿਜੀ ਸੀਗੇ ਆਪਾਂ। ਹੁਣ ਜਿਹੜੀ ਰੂਟੀਨ ਦੇ ਵਿੱਚ ਵੀਡੀਓ ਪਾਵਾਂਗੇ, ਕੱਲ ਵਾਲੀ ਵੀਡੀਓ ਜਿਹੜੀ ਉਹ ਵੀ ਬਹੁਤ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਕਿਉਂਕਿ ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਸਰਬ ਲੋਹੇ ਦੇ ਭਾਂਡੇ ਲੈ ਕੇ ਆ ਰਹੇ ਹਾਂ ਤੇ ਲੋਹੇ ਦੇ ਭਾਂਡੇ ਲੈ ਕੇ ਆਉਂਦੇ ਜੀ ਅਸੀਂ ਪਿੰਡ ਘੜੂਆਂ ਤੋਂ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਸੀਗਾ, ਉਹ ਫੈਮਿਲੀ ਦੇ ਕੋਲੋਂ ਅਸੀਂ ਲੈ ਕੇ ਆਉਂਦੇ ਆ ਲੋਹੇ ਦੇ, ਸਰਬ ਲੋਹ ਦੇ, ਇਕੱਲੇ ਲੋਹੇ ਦੇ ਨਹੀਂ, ਸਰਬ ਲੋਹ ਦੇ ਜਿਹੜੇ ਭਾਂਡੇ ਆ ਉਹ ਲੈ ਕੇ ਆਈਦੇ ਆ। ਕੜਾਈਆਂ ਹੋਣ, ਕੜਛੀਆਂ ਹੋਣ, ਪਤੀਲੇ ਹੋਣ, ਚਾਹੇ ਉਹ ਅੱਜ ਕੱਲ੍ਹ ਜਿਵੇਂ ਚੱਲੀਆਂ ਨਾ ਤੌੜੀਆਂ ਦੀਆਂ ਲੋਹੇ ਦੀਆਂ, ਉਹ ਵੀ ਸਾਰਾ ਕੁਝ ਮਿਲ ਜਾਂਦਾ। ਤੇ ਤੁਸੀਂ ਜੇ ਕਿਸੇ ਨੇ ਮੰਗਵਾਉਣੇ ਤੇ ਕੱਲ੍ਹ ਵਾਲੀ ਵੀਡੀਓ ਜਿਹੜੀ ਪੂਰੀ ਦੇਖਿਓ ਜੇ, ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਵੀ ਕਿਹੜਾ ਭਾਂਡਾ ਕਿਸ ਤਰ੍ਹਾਂ ਵਾ, ਤੁਹਾਡੇ ਕੋਲ ਪਹੁੰਚ ਕਿੱਦਾਂ। ਇੱਥੋਂ ਤੱਕ ਕਿ ਬਾਹਰ ਵੀ ਲੋਹੇ ਦੇ ਭਾਂਡੇ ਚੱਲ ਜਾਂਦੇ ਆ। ਮਿੱਟੀ ਦੇ ਭਾਂਡੇ ਤੁਸੀਂ ਮੰਗਵਾਉਣੇ ਆ ਤੇ ਉਹ ਵੀ ਸਾਡੇ ਕੋਲ ਤੁਸੀਂ ਮੰਗਵਾ ਸਕਦੇ ਹੋ। ਬਾਕੀ ਇਹ ਜਿਹੜਾ ਅਨਾਜ ਆ, ਇਹਦਾ ਪੀਸਿਆ ਚਾਹੇ ਸਾਬਤ, ਇਹ ਬਾਹਰ ਨਹੀਂ ਜਾਂਦਾ। ਇਹ ਆਪਾਂ ਪੰਜਾਬ ਦੇ ਵਿੱਚ, ਆਪਣੀ ਇੰਡੀਆ ਦੇ ਵਿੱਚ ਹੀ ਜਿੱਥੇ ਤੁਸੀਂ ਮੰਗਵਾਓ ਤੁਸੀਂ ਮਿਲ ਸਕਦਾ। ਜਿਹੜੇ ਬਾਹਰ ਵਾਲੇ ਭੈਣ ਭਰਾ ਇਸ ਚੀਜ਼ ਨੂੰ ਬਹੁਤ ਤਰਸਦੇ ਆ, ਕਹਿਣਗੇ ਰੂਪ ਜੀ ਤੁਸੀਂ ਇਹ ਜਿਹੜੀ ਮੇਥੀ ਸੁਕਾਈ ਉਹ ਸਾਨੂੰ ਭੇਜੋ, ਤੁਸੀਂ ਆਹ ਭੇਜੋ, ਪਰ ਮਜਬੂਰੀ ਇਹ ਹੈ ਕਿ ਅਲਾਓ ਨਹੀਂ ਕਰਦੀ ਜਿਵੇਂ ਸਰਕਾਰ। ਸੋ ਆਪਾਂ ਜਿਹੜੀ ਪੈਕੇਟ ਚੀਜ਼ ਹੀ ਉਹਨਾਂ ਨੂੰ ਭੇਜ ਸਕਦੇ ਹਾਂ। ਇੱਕ ਸਿਰਫ ਪੰਜੀਰੀ ਤੇ ਅਚਾਰ ਆਪਾਂ ਘਰ ਦਾ ਭੇਜ ਸਕਦੇ ਹਾਂ, ਬਾਕੀ ਹੋਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਜਾਂਦੀਆਂ। ਸੋ ਕਈ ਭੈਣ ਭਰਾ ਇਹੋ ਜਿਹੇ ਜਿਹੜੇ ਬਾਹਰ ਵਾਲੇ ਪਿਆਰ ਕਰਦੇ ਨੇ। ਹੁਣ ਗਾ ਫਰਵਰੀ ਦੇ ਵਿੱਚ ਬਹੁਤ ਭੈਣਾਂ ਆ ਰਹੀਆਂ ਨੇ ਇੰਡੀਆ ਤੇ ਉਹ ਕਹਿੰਦੇ ਵੀ ਸਾਡਾ ਇਹ ਸਮਾਨ ਤਿਆਰ ਕਰਕੇ ਰੱਖੋ, ਅਸੀਂ ਆਪਦਾ ਆਪ ਹੱਥੀਂ ਲੈ ਕੇ ਜਾਵਾਂਗੇ, ਕਿਉਂਕਿ ਆਪਾਂ ਇੱਦਾਂ ਜਿੱਦਾਂ ਸ਼ਿਪਿੰਗ ਕਰਦੇ ਹਾਂ, ਪਾਰਸਲ ਭੇਜਦੇ ਹਾਂ ਤੇ ਉਹਦੇ ਵਿੱਚ ਅਲਾਓ ਨਹੀਂ ਹੁੰਦੇ। ਬਾਕੀ ਇੰਡੀਆ ਦੇ ਵਿੱਚ ਤੁਸੀਂ ਲੋਹੇ ਦੇ ਭਾਂਡੇ, ਮਿੱਟੀ ਦੇ ਭਾਂਡੇ, ਇਹ ਆਟਾ, ਇਹ ਅਨਾਜ, ਪੰਜੀਰੀ, ਅਚਾਰ, ਹਰ ਕਿਸਮ ਦਾ ਕੋਈ ਵੀ ਚੀਜ਼ ਤੁਸੀਂ ਮੰਗਵਾਉਣੀ ਹੋਵੇ ਤੇ ਸਾਨੂੰ ਤੁਸੀਂ ਫੋਨ ਕਾਲ ਕਰਕੇ ਆਰਡਰ ਦੇ ਸਕਦੇ ਹੋ। ਹੁਣ ਇਹ ਆਪਾਂ ਅਨਾਜ ਪੀਸਦੇ ਹਾਂ ਤੇ ਹੁਣ ਮੇਨ ਇਹਦੇ ਵਿੱਚ ਸਵਾਲ ਆਉਣਾ ਆਪਣੇ ਵੀਡੀਓ ਦੇ ਵਿੱਚ ਕਿ ਮੈਡਮ ਇਹਨਾਂ ਅਨਾਜਾਂ ਦੇ ਆਟਾ ਜਿਹੜਾ ਤੁਸੀਂ ਤਿਆਰ ਕਰਦੇ ਹੋ ਉਹਦਾ ਰੇਟ ਕੀ ਆ? ਰੇਟ ਹੈਗਾ ਜੀ ਪੰਜ ਕਿਲੋ ਆਟੇ ਦਾ ਪੰਦਰਾਂ ਸੌ ਰੁਪਇਆ। ਤੁਸੀਂ ਪੰਦਰਾਂ ਸੌ ਦੇ ਵਿੱਚ ਇਹ ਸਾਰੇ ਅਨਾਜਾਂ ਦਾ ਆਟਾ ਮਿਕਸ ਪੰਜ ਕਿਲੋ ਮੰਗਾ ਸਕਦੇ ਹੋ। ਬਾਕੀ ਜੇ ਤੁਸੀਂ ਘੱਟ ਮੰਗਾਉਂਦੇ ਹੋ ਥੋੜਾ ਤੁਹਾਨੂੰ ਮਹਿੰਗਾ ਪਊਗਾ, ਕਿਉਂਕਿ ਦੇਖੋ ਅਸੀਂ ਉਹੀ ਚੀਜ਼ ਸਮਾਨ ਉਹੀ ਭੇਜਣਾ ਸੀ, ਫਿਰ ਸ਼ਿਪਿੰਗ ਚਾਰਜ ਸਾਨੂੰ ਜਿਹੜੇ ਉਹ ਵੱਧ ਪੈ ਜਾਂਦੇ ਨੇ। ਅਜੇ ਤੱਕ ਅਸੀਂ ਕੋਈ ਵੀ ਚੀਜ਼ ਆ, ਚਾਹੇ ਪੰਜੀਰੀ ਆ, ਮੈਂ ਕਿਹਾ ਸੀ ਇੱਕ ਮਹੀਨਾ ਪਹਿਲਾਂ ਵੀ ਇਕੱਤੀ ਤੱਕ ਆਪਾਂ ਫ੍ਰੀ ਡਿਲੀਵਰੀ ਦੇਣੀ ਆ, ਪਰ ਭੈਣ ਭਰਾਵਾਂ ਦੇ ਪਿਆਰ ਸਦਕਾ ਆਪਾਂ ਡਿਲੀਵਰੀ ਦੇ ਵਿੱਚ ਕੁਝ ਕੀਤਾ ਹੀ ਨਹੀਂ ਆ ਵੀ ਆਪਾਂ ਉਹ ਚਾਰਜ ਵੱਖਰੇ ਲਾਏ ਨਹੀਂ। ਚਾਹੇ ਕਿਤੇ ਵੀ ਮੰਗਾ ਰਹੇ ਨੇ ਆਲ ਇੰਡੀਆ ਦੇ ਵਿੱਚ ਤੇ ਆਪਾਂ ਉਹਨਾਂ ਨੂੰ ਫ੍ਰੀ ਭੇਜਦੇ ਆ। ਸੋ ਥੋੜਾ ਜਿਹਾ ਤੁਸੀਂ ਵੀ ਭੈਣ ਭਰਾ ਸੋਚੋ ਕਿ ਕਈ ਕਹਿਣਗੇ ਮੈਡਮ ਅੱਧਾ ਕਿਲੋ ਅਚਾਰ ਭੇਜ ਦਿਓ। ਦੇਖੋ ਅੱਧਾ ਕਿਲੋ ਤੁਹਾਨੂੰ ਮੈਂ ਡੱਬਾ ਵੀ ਸੇਮ ਉਹੀ ਲਾਣਾ ਹਨਾ, ਫਿਰ ਮੈਂ ਉੱਥੇ ਪੈਸੇ ਵੀ ਉਹਨੇ ਉਹੀ ਦੇ ਕੇ ਆਉਣੇ ਆ ਜਦੋਂ ਆਪਾਂ ਪਾਰਸਲ ਕਰਾਉਣਾ ਵਾ, ਤੇ ਫਿਰ ਮੈਨੂੰ ਉੱਥੇ ਜਾਣਾ ਵੀ ਪੈਣਾ ਵਾ ਸਾਰਾ, ਜਾਨੀ ਕਿ ਉਹ ਮੇਰਾ ਖਰਚਾ ਜਿਹੜਾ ਵੱਧ ਜਾਂਦਾ ਵਾ। ਸੋ ਭੈਣ ਭਰਾ ਥੋੜਾ ਜਿਹਾ ਇੰਨਾ ਮੇਰਾ ਵੀ ਸੋਚਿਆ ਕਰੋ ਜੇ ਮੈਂ ਤੁਹਾਡਾ ਸੋਚਿਆ ਵਾ, ਕਿਉਂਕਿ ਮੈਂ ਇਹ ਆਪਾਂ ਜਿਹੜਾ ਰਲ ਮਿਲ ਕੇ ਕੰਮ ਕਰ ਰਹੇ ਹਾਂ, ਤੁਹਾਨੂੰ ਵੀ ਨੁਕਸਾਨ ਨਾ ਹੋਵੇ, ਮੈਨੂੰ ਵੀ ਨੁਕਸਾਨ ਨਾ ਹੋਵੇ। ਸੋ ਇਸ ਕਰਕੇ ਜਿਹਦੀ ਤਾਂ ਫੈਮਿਲੀ ਨਹੀਂ ਹੈ ਉਹਦੀ ਤਾਂ ਆਪਾਂ ਰਿਕੁਐਸਟ ਕਿਸੇ ਵੇਲੇ ਮੰਨ ਲੈਂਦੇ ਆ ਵੀ ਜਿਵੇਂ ਇਹ ਇਕੱਲੇ ਦੋਵੇਂ ਜੀ ਆ ਤੇ ਉਹ ਕਹਿ ਦਿੰਦੇ, ਫਿਰ ਉਹ ਵੀ ਐਂ ਉਹਨਾਂ ਨੂੰ ਸਮਝਾਈਦਾ ਵੀ ਤੁਸੀਂ ਅੱਧਾ ਕਿਲੋ ਇੱਕ ਚੀਜ਼ ਮੰਗਾ ਲਓ, ਅੱਧਾ ਕਿਲੋ ਇੱਕ, ਵੀ ਸਾਡਾ ਜਿਹੜਾ ਡੱਬਾ ਵਾ ਤੇ ਸਾਡੇ ਜਿਹੜਾ ਜਾਣ ਦਾ ਖਰਚਾ ਖੁਰਚਾ ਉਹ ਜਿਹੜਾ ਵਾ ਸਾਡਾ ਪੂਰਾ ਉਹਦੇ ਵਿੱਚ ਨਿਕਲ ਜਾਵੇ। ਤੇ ਇਹ ਵੀ ਜਿਹੜਾ ਆਪਾਂ ਅਨਾਜ ਦੇਖੋ ਲੈ ਕੇ ਆਉਣੇ ਆ, ਤਕਰੀਬਨ ਜਿਹੜੇ ਅਨਾਜ ਆ ਇੱਕ ਸੌ ਪੰਜਾਹ ਤੋਂ ਪਲੱਸ ਹੀ ਨੇ ਸਾਰੇ।
ਫਿਰ ਉਹਨਾਂ ਨੂੰ ਲਿਆਉਣਾ, ਫਿਰ ਉਹਨਾਂ ਨੂੰ ਵਾਸ਼ ਕਰਨਾ, ਸਾਫ਼ ਕਰਨਾ, ਸੁਕਾਉਣਾ, ਫਿਰ ਪੀਸਣਾ, ਇਹ ਸਾਰਾ ਤੁਸੀਂ ਖਰਚਾ ਇਹਦੇ ਵਿੱਚ ਇੰਕਲੂਡ ਕਰਕੇ ਵੇਖੋ। ਜੇ ਕੋਈ ਕਵੇ ਵੀ ਪੰਦਰਾਂ ਸੌ ਦੇ ਵਿੱਚ ਪੰਜ ਕਿਲੋ ਆਟਾ ਮਹਿੰਗਾ ਵਾ, ਸਿਹਤ ਨਾਲੋਂ ਕੀ ਚੰਗਾ ਹੁੰਦਾ। ਦੂਜੀ ਗੱਲ ਆ ਕਿ ਸਾਡੀ ਬਿਜਲੀ ਵੀ ਬਲਣੀ ਹੈ ਨਾ, ਆਪਾਂ ਇਹਨੂੰ ਪੀਸ ਕੇ ਭੇਜਣਾ ਵਾ। ਸੋ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜੋ ਮੈਂ ਇਸਤੇਮਾਲ ਕਰ ਰਹੀ ਹਾਂ, ਮੈਂ ਉਹੀ ਅਗਲੇ ਨੂੰ ਭੇਜਾਂ। ਐ ਨਹੀਂ ਵੀ ਇਹਦੇ ਵਿੱਚ ਜੇ ਕੋਈ ਸਸਤਾ ਅਨਾਜ ਹੈ ਤੇ ਉਹ ਮੈਂ ਵੱਧ ਪਾ ਦੂੰਗੀ। ਤੁਸੀਂ ਦੇਖ ਸਕਦੇ ਹੋ ਸੇਮ ਹੀ ਕੁਆਂਟੀਟੀ ਹੈ ਸਾਰੇ ਅਨਾਜਾਂ ਦੀ, ਸਾਰੇ ਹੀ ਅਨਾਜ ਜਿਹੜੇ ਆਪਾਂ ਸੇਮ ਹੀ ਪਾਵਾਂਗੇ, ਸੇਮ ਆਪਾਂ ਆਟਾ ਸਾਰਾ ਬਣਾ ਕੇ ਭੇਜਾਂਗੇ। ਜੋ ਅਸੀਂ ਖਾਂਦੇ ਹਾਂ ਉਹੀ ਤੁਹਾਨੂੰ ਭੇਜਦੇ ਹਾਂ, ਜੋ ਅਸੀਂ ਅਚਾਰ ਆਪ ਖਾਂਦੇ ਹਾਂ ਉਹੀ ਤੁਹਾਨੂੰ ਭੇਜਦੇ ਹਾਂ, ਜਿਹੜੀ ਪੰਜੀਰੀ ਅਸੀਂ ਆਪ ਇਸਤੇਮਾਲ ਕਰਦੇ ਹਾਂ ਉਹੀ ਤੁਹਾਨੂੰ ਭੇਜਦੇ ਹਾਂ। ਤੇ ਆਪਾਂ ਪਹਿਲਾਂ ਵੀ ਕਿਹਾ ਸੀ, ਅੱਜ ਵਾਲੀ ਵੀਡੀਓ 'ਚ ਵੀ ਕਹਿੰਦੇ ਹਾਂ ਵੀ ਤੁਸੀਂ ਸਾਡੇ ਕੋਲ ਜੇ ਕੋਈ ਸਮਾਨ ਮੰਗਾਇਆ, ਤੁਹਾਨੂੰ ਟੇਸਟ ਨਹੀਂ ਲੱਗਾ ਤੇ ਤੁਸੀਂ ਸਾਨੂੰ ਵਾਪਸ ਭੇਜ ਸਕਦੇ ਹੋ, ਆਪਾਂ ਤੁਹਾਡੇ ਜਿਹੜੇ ਪੈਸੇ ਆ ਉਹ ਵਾਪਸ ਪਾ ਦਾਂਗੇ। ਕਿਉਂਕਿ ਮੈਨੂੰ ਖੁਸ਼ੀ ਤਾਂ ਹੀ ਹੋਊਗੀ ਜੇ ਤੁਸੀਂ ਉਹ ਖਾਓਗੇ। ਜੇ ਤੁਹਾਨੂੰ ਉਹ ਪਸੰਦ ਹੀ ਨਹੀਂ ਆਇਆ, ਤੁਸੀਂ ਖੁਸ਼ ਹੀ ਨਹੀਂ ਹੋਏ, ਤਾਂ ਮੈਂ ਵੀ ਖੁਸ਼ ਨਹੀਂ ਹੋ ਸਕਦੀ, ਨਾ ਮੈਨੂੰ ਬਣਾਉਣ ਦਾ ਮਜ਼ਾ ਆਉਣਾ ਬਾਅਦ ਦੇ ਵਿੱਚ। ਤੇ ਪੈਸੇ ਦੀ ਕੋਈ ਗੱਲ ਨਹੀਂ, ਹੱਥਾਂ ਦੀ ਮੈਲ ਆ। ਤੇ ਇਦਾਂ ਵਾ ਵੀ ਤੁਸੀਂ ਭੈਣ ਭਰਾ ਖੁਸ਼ ਚਾਹੀਦੇ ਹੋ, ਮੇਰਾ ਫਾਇਦਾ ਤਾਂ ਹੀ ਹੈ ਕੰਮ ਕਰਨ ਦਾ। ਜੇ ਤੁਹਾਨੂੰ ਕੋਈ ਵੀ ਚੀਜ਼ ਪਸੰਦ ਨਹੀਂ ਆਉਂਦੀ, ਚਾਹੇ ਅਚਾਰ ਆ, ਕੋਈ ਸ਼ਿਕਾਇਤ ਆ, ਕੋਈ ਵੀ ਗੱਲ ਆ, ਤਾਂ ਤੁਸੀਂ ਮੇਰੇ ਨਾਲ ਖੁੱਲੇ ਦਿਲ ਨਾਲ ਕਰ ਸਕਦੇ ਹੋ। ਬਾਕੀ ਕਈ ਭੈਣਾਂ ਨੂੰ ਤਾਂ ਆਪਾਂ ਇਹੀ ਕਿਹਾ ਵਾ ਵੀ ਜੇ ਤੁਹਾਨੂੰ ਚੀਜ਼ ਨਹੀਂ ਪਸੰਦ, ਤੁਸੀਂ ਸਾਨੂੰ ਵਾਪਸ ਭੇਜ ਦਿਓ, ਅਸੀਂ ਤੁਹਾਨੂੰ ਪੈਸੇ ਵਾਪਸ ਪਾ ਦਾਂਗੇ। ਤੇ ਜ਼ਿਆਦਾ ਮੇਨ ਜਿਹੜੀ ਹੈ ਦਿੱਕਤ ਮੇਰੀ ਚੀਜ਼ ਵੱਲੋਂ ਕੋਈ ਨਹੀਂ ਆਈ। ਜਦੋਂ ਆਪਾਂ ਪਾਰਸਲ ਕਰਦੇ ਆ ਨਾ, ਐਡਰੈਸ ਵਗੈਰਾ ਕੋਈ ਗਲਤੀ ਦੇ ਨਾਲ ਜਿਵੇਂ ਮਿਕਸ ਅਚਾਰ ਦਾ ਲੱਗ ਗਿਆ ਸੁਹੰਜਣਾ ਦੇ ਅਚਾਰ ਨੂੰ, ਸੁਹੰਜਣਾ ਦਾ ਲੱਗ ਗਿਆ ਮਿਕਸ ਅਚਾਰ ਨੂੰ, ਇਦਾਂ ਦੀਆਂ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਆਈਆਂ ਸੀ ਪਹਿਲਾਂ, ਉਹ ਵੀ ਜਿਵੇਂ ਕੋਰੀਅਰ ਵਾਲਿਆਂ ਵੱਲੋਂ ਹੀ, ਆਪਣੇ ਵੱਲੋਂ ਨਹੀਂ ਕੋਈ ਇਹੋ ਜਿਹਾ ਆਇਆ, ਤੇ ਆਪਾਂ ਉਹਨਾਂ ਨੂੰ ਦੁਬਾਰਾ ਦੁਬਾਰਾ ਫੇਰ ਅਚਾਰ ਭੇਜਿਆ ਵਾ। ਸੋ ਇੱਕ ਮੇਰੀ ਰਿਕੁਐਸਟ ਹੈ ਕਿ ਜਿਨ੍ਹਾਂ ਨੂੰ ਸੁਹੰਜਣਾ ਦਾ ਅਚਾਰ ਗਿਆ ਵਾ ਨਾ, ਪਲੀਜ਼ ਉਹਨਾਂ ਦਾ ਮੇਰੇ ਕੋਲ ਨੰਬਰ ਡਿਲੀਟ ਹੋ ਗਿਆ। ਜੇ ਵੀਡੀਓ ਵੇਖਦੇ ਆ ਤਾਂ ਮੈਨੂੰ ਜ਼ਰੂਰ ਮੈਸੇਜ ਕਰਿਓ ਜੇ ਮੈਂ ਤੁਹਾਨੂੰ ਮਿਕਸ ਅਚਾਰ ਭੇਜਣਾ, ਮੇਰੇ ਕੋਲ ਨੰਬਰ ਜਿਹੜਾ ਵਾ ਉਹ ਮਿਸਿੰਗ ਹੋ ਗਿਆ ਫੋਨ ਦੇ ਵਿੱਚੋਂ। ਤੇ ਬਾਕੀ ਜਿਨ੍ਹਾਂ ਨੂੰ ਉਹਨਾਂ ਨੇ ਸੁਹੰਜਣਾ ਦਾ ਅਚਾਰ ਦੀ ਜਗ੍ਹਾ ਮਿਕਸ ਅਚਾਰ ਭੇਜਿਆ, ਉਹਨਾਂ ਨੂੰ ਆਪਾਂ ਸੁਹੰਜਣਾ ਦਾ ਅਚਾਰ ਭੇਜਣਾ, ਉਹਨਾਂ ਦਾ ਨੰਬਰ ਹੈਗਾ ਮੇਰੇ ਕੋਲ। ਤੇ ਜਿਨ੍ਹਾਂ ਨੂੰ ਮਿਕਸ ਭੇਜਣਾ, ਪਲੀਜ਼ ਉਹ ਆਪਣਾ ਚੰਡੀਗੜ੍ਹ ਤੋਂ ਸੀਗੇ, ਇੰਨਾ ਕੁ ਮੈਨੂੰ ਯਾਦ ਆ, ਆਪਣਾ ਕੋਈ ਐਡਰੈਸ ਵਗੈਰਾ ਮੈਨੂੰ ਭੇਜਿਓ ਤਾਂ ਕਿ ਮੈਂ ਉਹ ਅਚਾਰ ਤੁਹਾਨੂੰ ਭੇਜ ਸਕਾਂ। ਸੋ ਇਹ ਆਟੇ ਨੂੰ ਆਪਾਂ ਹੁਣ ਪੀਸ ਲੈਂਦੇ ਆ ਜੀ, ਇਹਦੀ ਪੈਕਿੰਗ ਕਰਕੇ ਹੀ ਆਪਾਂ ਆਟੇ ਦੀ ਭੇਜਾਂਗੇ। ਪੈਕਿੰਗ ਵੀ ਤੁਸੀਂ ਜਿੰਨਾ ਭੈਣ ਭਰਾਵਾਂ ਨੇ ਮੰਗਾਈ ਹੋਊਗੀ ਦੇਖਿਆ ਹੋਊਗਾ ਵੀ ਬੈਸਟ ਪੈਕਿੰਗ ਆਪਾਂ ਭੇਜੀ ਦੀ ਆ, ਵਧੀਆ ਤੋਂ ਵਧੀਆ ਚੀਜ਼ ਇਸਤੇਮਾਲ ਕਰੀਦੀ ਹੈ ਤਾਂ ਕਿ ਭੈਣ ਭਰਾ ਉਹ ਚੀਜ਼ ਨੂੰ ਖਾ ਕੇ ਵੇਖ ਕੇ ਖੁਸ਼ ਹੋ ਸਕੇ। ਸੋ ਇਹ ਜਿਹੜੀ ਨਿੱਕੀ ਜਿਹੀ ਵੀਡੀਓ ਸੀ ਅੱਜ ਆਪਾਂ ਤਿਆਰ ਕੀਤੀ, ਇੱਕ ਜਾਣਕਾਰੀ ਤੁਹਾਨੂੰ ਦੇਣੀ ਸੀ ਕਿ ਤੁਸੀਂ ਆਟਾ ਵਗੈਰਾ ਵੀ ਸਾਡੇ ਕੋਲ ਮੰਗਾ ਸਕਦੇ ਹੋ। ਤੇ ਇਹਨੂੰ ਆਟੇ ਨੂੰ ਆਪਾਂ ਪੀਸ ਲੈਂਦੇ ਆ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਉਹਨਾਂ ਭੈਣ ਭਰਾਵਾਂ ਨੂੰ, ਜੇ ਤੁਹਾਨੂੰ ਲੱਗਦਾ ਵੀ ਕਿਸੇ ਨੂੰ ਇਹ ਆਟੇ ਦੀ ਜ਼ਰੂਰਤ ਆ, ਜਿਵੇਂ ਕੋਈ ਦਿੱਕਤ ਪ੍ਰੋਬਲਮ। ਮੈਂ ਤਾਂ ਕਹਿੰਦੀ ਸਾਰੇ ਤੁਸੀਂ ਆਟਾ ਖਾਓ, ਪਰ ਜੇ ਕਿਸੇ ਨੂੰ ਦਿੱਕਤ ਪ੍ਰੋਬਲਮ ਆ, ਜਿਵੇਂ ਕੈਂਸਰ ਆ, ਸ਼ੂਗਰ ਆ, ਤੇ ਜ਼ਰੂਰ ਇਹ ਆਟੇ ਦਾ ਇਸਤੇਮਾਲ ਕਰਨ। ਤੇ ਉਹਨਾਂ ਨੂੰ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜਿਹੜੇ ਤੁਹਾਡੇ ਭੈਣ ਭਰਾ ਵਾ, ਦੋਸਤ ਮਿੱਤਰ ਆ। ਤੇ ਜੇ ਮੇਰੇ ਚੈਨਲ ਤੇ ਅਜੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਤੇ ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।